ਆਪਾਂ ਨੇ Jagar ਬਲੈਕੀਆ ਫੜ ਲਿਆ।
ਜਦੋਂ ਤੱਕ ਆਪਾਂ
ਇਹ ਤਾਂ ਚੰਡੀਗੜ੍ਹ ਲੰਘ ਗਿਆ ਤੀ ਨਵੀਂ ਜੌਬ ਤੇ, ਨਵੀਂ ਜੌਬ ਤੋਂ ਹੁਣ ਆਪਾਂ ਕੱਢ ਲਿਆਂਦਾ।
ਹਾਂ, ਕਹਿੰਦਾ ਪਿੰਡ ਛੱਡ ਚੰਡੀਗੜ੍ਹ ਲੈ ਲਏ ਦਾਖਲੇ ਯਾਰਾਂ ਕਰਕੇ। ਹਨਾ, ਬਾਕੀ ਨਜ਼ਾਰੇ ਘੋੜਿਆਂ ਦੀ ਦੁਨੀਆ ਚ ਆਉਂਦਾ, ਇਹਨਾਂ ਨੂੰ ਛੱਡ ਕੇ ਕਿੱਥੇ ਵਗ ਜਾਂਗੇ ਜੇ ਇਹੀ ਛੱਡ ਤੇ ਫਿਰ।
ਇਹਨਾਂ 'ਚ ਆਉਂਦਾ।
ਜੇ
ਪਰ ਤੇਰੇ ਤੇ ਗੁੱਸਾ ਬਹੁਤ ਆਉਂਦਾ।
ਹਾਂ।
ਮੇਰੇ ਸਾਲੇ ਦਾ ਭਾਈ ਬਣ ਕੇ ਛੱਡ ਕੇ ਜਾਏਗਾ।
ਇਹਦੇ ਚ ਏਦਾਂ ਕੰਪੈਰੀਜ਼ਨ ਨਹੀਂ ਕਰਨਾ, ਇਹ ਨੋ ਐਂਟਰੀ ਨੋ ਸੌਰੀ ਆ, ਦੇਖ ਕੰਨਾਂ ਨੂੰ ਲਾ ਲਿਆ, ਠੀਕ ਹੈ, ਨਹੀਂ ਜੀ ਕਿਤੇ।
ਵੀ ਅੱਜ ਤੋਂ ਬਾਅਦ ਭਾਈਆਂ ਨੂੰ ਨਹੀਂ ਛੱਡਦਾ।
ਭਾਈਆਂ ਨੂੰ ਨਹੀਂ ਛੱਡਦੇ ਤੇਰੀ।
ਭਾਈ ਐ, ਤੈਨੂੰ ਨਹੀਂ ਛੱਡਦੇ।
ਐਕਟਿਵਾ ਆਪਣੀ ਮੈਂ ਘਰੇ ਖੜਾ ਗਿਆ ਸੀਗਾ। ਤੂੰ ਜਦੋਂ ਆਪਾਂ ਲਾਏ ਵੀਲਾਂ ਦੇ ਰੰਗ ਮਾਰਦੇ ਸੀ ਘਰੇ ਟਰਾਲੇ ਤੇ ਆਪਣੇ ਵਾਲੇ।
ਪੂਰਤੀ ਤੇਰੀ ਮੈਂ ਕਰੀ ਆ, ਦੇਖ ਲੈ, ਰੇਮਾਂ ਦੀ।
ਬਸ ਠੀਕ ਆ।
ਰੰਗ ਮੈਨੇ ਮਾਰਿਆ।
ਘਰੇ ਆਪਣੇ ਘਰ ਦੇ ਤੇ ਮੈਂ ਘਰੇ ਖੜਾਈ ਸਕੂਟਰੀ ਭਜਾ ਕੇ ਖੜਾ ਕੇ ਬਸ ਮੈਂ ਜਦੀ ਮਾਰੀ ਦਮ ਦਾ ਦਮਾ ਦਮ ਪਹੁੰਚ ਗਏ ਬਸ ਆ ਕੇ। ਹਾਂ।
ਚੱਲ।
ਹੋਰ ਬਣਾਉਣੇ ਆ।
ਬਸ ਚੱਲਦੇ ਆਂ ਆਪਾਂ।
ਹਾਂ, ਬਹੁਤ ਦੂਰ ਆਇਆ ਹੋਇਆ ਮੈਂ।
ਪਤਾ, ਚੰਡੀਗੜ੍ਹ ਦੀ ਜੜ ਚੋਂ ਤਾਂ ਤੈਨੂੰ ਕੱਢਿਆ।
ਬਸ ਫਿਰ ਲੋਕੇਸ਼ਨ ਲੱਭ ਲਈ, ਮੈਨੂੰ ਪਤਾ। ਤੁਸੀਂ ਤਾਂ ਹਾਂ, ਲੋਕੇਸ਼ਨਾਂ ਤਾਂ ਦੂਰ ਦੀ ਗੱਲ।
ਛੱਡਦੇ ਆ। ਲੋਕੇਸ਼ਨਾਂ ਤਾਂ ਤੇਰੀਆਂ ਕੁੜੀਆਂ ਕੱਢ ਲੈਂਦੀਆਂ ਨੇ, ਅਸੀਂ ਤਾਂ ਫੇਰ ਮੁੰਡੇ ਆਂ, ਅਸੀਂ ਛੱਡਦੇ ਆਂ।
ਹਾਂ, ਇਹ ਤਾਂ ਜੀ ਇਹੋ ਜਿਹੇ ਨੇ ਜੀ, ਇਹ ਤਾਂ ਪੈੜਾ ਦੱਬ ਲੈਂਦੇ ਨੇ, ਲੋਕੇਸ਼ਨ ਤਾਂ ਦੂਰ ਦੀ ਗੱਲ ਆ। ਇਹ ਤਾਂ ਮੈਂ ਤਾਂ ਇੱਕ ਚੋਂ ਚੱਕੇ ਇਹਨਾਂ ਨੇ ਆ ਕੇ, ਮੈਂ ਤਾਂ ਇੱਕ ਕਿਲੋ ਗਿਆ ਹੋਇਆ ਸੀ।
ਸਹੀ ਗੱਲ ਆ।